ਸ਼੍ਰੀ ਗੌਰਵ ਯਾਦਵ, ਡੀਜੀਪੀ ਪੰਜਾਬ ਜੀ ਵੱਲੋਂ ਚਲਾਈ ਜਾ ਰਹੀ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਅੱਜ ਸ਼੍ਰੀ ਅੰਕੁਰ ਗੁਪਤਾ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼- ਦਿਸ਼ਾ ਨਿਰਦੇਸ਼ਾਂ ਦੇ ਸ਼ਾਹਕੋਟ ਸਬ ਡਿਵੀਜ਼ਨ ਵਿੱਚ ਸਰਚ ਕੀਤੀ ਗਈ। ਇਹ ਸਰਚ ਥਾਣਾ ਮਹਿਤਪੁਰ ਦੇ ਪਿੰਡ ਵੇਰਾ ਤੇ ਧਰਮੇ ਦੀਆਂ ਛੰਨਾ, ਬੂਟੇ ਦੀਆਂ ਛੰਨਾ ਦੇ ਵਿੱਚ ਕੀਤੀ ਗਈ। ਵੇਰਾ ਦੇ ਲਾਗੇ ਸਤਲੁਜ ਦਰਿਆ ਦੇ ਨਾਲ ਨਾਲ ਐਕਸਾਈਜ਼ ਟੀਮ ਵੀ ਨਾਲ ਸੀ। ਉੱਥੋਂ ਕਰੀਬ ਸਾਢੇ ਚਾਰ ਲੱਖ ਲੀਟਰ ਲਾਹਣ ਬਰਾਮਦ ਕੀਤੀ ਗਈ। ਤਿੰਨ ਲੋਹੇ ਦੇ ਡਰਮ ਤੇ ਸੱਠ ਲੋਹੇ ਦੇ ਪਾਈਪ ਵੀ ਬਰਾਮਦ ਕੀਤੇ ਗਏ। ਜੋ ਲਾਹਣ ਹੈ, ਉਸ ਦੀ ਕੀਮਤ ਕਰੀਬ ਦੋ ਕਰੋੜ ਸੱਤਰ ਲੱਖ ਰੁਪਏ ਬਣਦੀ ਹੈ, ਜੋ ਐਕਸਾਈਜ਼ ਦੀ ਟੀਮ, ਐਕਸਾਈਜ਼ ਅਫਸਰ ਸਾਹਿਲ ਗੁਪਤਾ ਜੀ ਨੇ ਮੌਕੇ ਤੇ ਹੀ ਨਸ਼ਟ ਕਰਤੀ ਗਈ ਲਾਹਣ। ਤੇ ਇਸ ਇਸ ਤੋਂ ਇਲਾਵਾ ਇੱਕ ਪਿੰਡ ਉਮਰੇਵਾਲ ਤੋਂ ਗੁਰਚਰਨ ਸਿੰਘ son of Surat Singh, ਉਹਨਾਂ ਪਾਸੋਂ ਅੱਠ ਕਿਲੋ ਇੱਕ ਸੌ ਗ੍ਰਾਮ ਡੋਡੇ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਤੇ ਮੁਕੱਦਮਾ ਨੰਬਰ ਤੇਈ ਥਾਣਾ ਮਹਿਤਪੁਰ ਦਰਜ ਰਜਿਸਟਰ ਕੀਤਾ ਗਿਆ। ਤਫਤੀਸ਼ ਜਾਰੀ ਹੈ।